ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰ ਫਿਰ Canada ਤੋਂ ਇੱਕ ਬਹੁਤ ਵੱਡਾ ਅਪਡੇਟ GIC ਨੂੰ ਲੈ ਕੇ, ਔਰ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਜਸਮੀਤ ਭਾਟੀਆ ਜੀ। ਜਸਮੀਤ ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ।
ਸੋ ਬਹੁਤ ਹੀ ਵੱਡਾ ਅਪਡੇਟ ਹੈ ਜਸਮੀਤ ਜੀ, ਮੈਂ ਚਾਹੂੰਗਾ ਕਿ GIC ਦਾ ਜਿਹੜਾ ਲੇਟੈਸਟ ਅਪਡੇਟ ਹੈ, ਉਹਦੇ ਤੇ ਪੂਰੀ ਕਲੈਰਿਟੀ ਦਿਓ ਔਰ ਕਿਵੇਂ ਸਾਡੇ ਸਟੂਡੈਂਟਸ ਦਾ ਇਹਦੇ ਨਾਲ ਬੈਨੀਫਿਟ ਹੋਏਗਾ।
ਸੋ ਜਿਹੜਾ GIC ਹੈਗਾ, ਉਹਦੇ ਨਾਲ ਕਾਫੀ ਸਾਰੇ ਬੈਂਕਸ ਨੇ ਆਪਣੀ ਆਪਣੀ ਪਾਲਿਸੀਜ਼ ਅਨਾਉਂਸ ਕਰਤੀਆਂ। ਸੋ ਸਭ ਤੋਂ ਅੱਛੀ ਪਾਲਿਸੀ ਜਿਹੜੀ ਅਨਾਉਂਸ ਕੀਤੀ ਹੈ, ਉਹ CIBC bank ਨੇ ਕੀਤੀ ਹੈ। ਸੋ ਉਹਦੇ ਮੁਤਾਬਿਕ ਸਟੂਡੈਂਟਸ $6190 ਫਰਸਟ Time, ਮਤਲਬ ਅਕਾਊਂਟ ਐਕਟੀਵੇਸ਼ਨ ਹੋਣ ਤੋਂ ਬਾਅਦ ਪਹਿਲੀ ਵਾਰੀ 'ਚ ਹੀ ਕਢਾ ਸਕਦੇ ਆ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਰਿਲੀਫ ਹੈ। ਸੋ ਜੇ ਤੁਸੀਂ 6190 ਐਟ ਵਨ ਗੋ ਕਢਾ ਸਕਦੇ ਹੋ, ਸੋ ਉਹ ਪੈਸਾ ਤੁਸੀਂ ਕਿਸ ਤਰ੍ਹਾਂ ਵੀ, ਤੁਸੀਂ ਕਿਸੇ ਤੋਂ ਲਏ ਆ ਪੈਸੇ ਜਾਂ ਤੁਸੀਂ ਉੱਥੇ ਇਨੀਸ਼ੀਅਲੀ ਯੂਜ਼ ਕਰਨਾ ਚਾਹੁੰਦੇ ਹੋ ਪੈਸੇ, ਜਾਂ ਫਿਰ ਉਹ ਪੈਸੇ ਤੁਸੀਂ ਆਪਣੇ ਘਰ ਭੇਜਣਾ ਚਾਹੁੰਦੇ ਹੋ, ਜਾਂ ਕਿਸੇ ਵੀ ਤਰ੍ਹਾਂ ਯੂਜ਼ ਕਰਨਾ ਚਾਹੁੰਦੇ ਹੋ, ਉਹ ਪੈਸੇ ਤੁਸੀਂ ਉਸ ਤਰ੍ਹਾਂ ਯੂਜ਼ ਕਰ ਸਕਦੇ ਹੋ। ਬਟ ਉਸ ਪੈਸੇ ਨਾਲ ਮੈਂ ਸਟੂਡੈਂਟਸ ਨੂੰ ਐਡਵਾਈਸ ਕਰਾਂਗਾ ਕਿ ਅਸੀਂ ਫੋਨ ਨਾ ਖਰੀਦੀਏ, ਕਾਰ ਨਾ ਖਰੀਦੀਏ, ਤਾਂ ਕਿ ਉਹ ਪੈਸੇ ਨੂੰ ਮਿਸਯੂਜ਼ ਨਾ ਕਰੀਏ। ਅਦਰਵਾਈਜ਼ ਤੁਸੀਂ ਪੈਸਾ ਨਾ ਕਢਾ ਕੇ ਆਪਣੇ ਅਗਲੇ ਸਾਲ ਦੀ ਟਿਊਸ਼ਨ ਫੀਸ ਵੀ ਉਸ ਪੈਸੇ ਨਾਲ ਦੇ ਸਕਦੇ ਹੋ, because ਔਖੇ ਸੌਖੇ ਹੋ ਕੇ ਤੁਸੀਂ ਇੱਥੋਂ ਪੈਸੇ ਜੋੜ ਕੇ 20,635 ਅਕਾਊਂਟ 'ਚ ਪਾ ਲਏ ਨੇ ਔਰ ਨੈਕਸਟ ਈਅਰ ਉਹ ਤੁਹਾਡੀ ਪੂਰੀ ਫੀਸ ਵੀ ਉਹ ਪੈਸਾ ਦੇ ਸਕਦਾ ਹੈ। So it is really really advisable, but ਇੱਕ ਰਿਲੀਫ ਜ਼ਰੂਰ ਮਿਲਿਆ ਕਿ ਜਿਹੜੇ ਬੱਚੇ ਕਿਸੇ ਤੋਂ ਫੜ ਕੇ ਆਪਣਾ GIC ਜਮ੍ਹਾਂ ਕਰਾਉਣਗੇ ਤਾਂ ਉਹਨਾਂ ਨੂੰ ਬਹੁਤ ਵੱਡਾ ਰਿਲੀਫ ਮਿਲਿਆ। ਜੇ ਐਕਚੁਅਲੀ ਜੇ ਕਹੀਏ, ਜੇ $6200 ਬੱਚੇ ਕਢਾ ਲੈਣਗੇ ਤਾਂ ਐਗਜ਼ੈਕਟਲੀ ਜੇ ਅਸੀਂ ਗੱਲ ਕਰੀਏ ਤਾਂ $14,000 ਹੀ ਰਹਿ ਗਿਆ ਅਕਾਊਂਟ। ਸੋ ਨੈਕਸਟ ਮੰਥ ਤੋਂ ਬੱਚਿਆਂ ਨੂੰ $1333 ਦੀਆਂ ਇਕੁਅਲ ਇੰਸਟਾਲਮੈਂਟਸ ਫॉर 11 ਮੰਥਸ ਦਿੱਤੀਆਂ ਜਾਣਗੀਆਂ। ਸੋ ਹਰ ਬੈਂਕ ਦੀ ਡਿਫਰੈਂਟ ਪਾਲਿਸੀ ਹੈ। ਅਦਰ ਬੈਂਕ ਆਫ ਮੌਂਟਰੀਅਲ ਅਨਾਉਂਸ ਕੀਤਾ ਕਿ ਤੁਸੀਂ $4200 ਕਢਾ ਸਕਦੇ ਹੋ ਔਰ ਐਵਰੀ 2 ਮੰਥਸ $3200 ਤੁਸੀਂ ਕਢਾ ਪਾਓਗੇ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ ਕਾਫੀ ਜ਼ਿਆਦਾ ਫਾਇਦੇ ਵਾਲੀ ਹੈ ਸਟੂਡੈਂਟਸ ਲਈ ਔਰ ਕਾਫੀ ਜ਼ਿਆਦਾ ਖੁਸ਼ ਹੋਣਾ ਚਾਹੀਦਾ ਹੈ। ਨਵੇਂ ਸਾਲ 'ਚ ਇੱਕ ਬਹੁਤ ਹੀ ਵਧੀਆ ਨਿਊਜ਼ ਹੈ ਸਟੂਡੈਂਟਸ ਲਈ, ਖੁਸ਼ਖਬਰੀ ਹੈ ਕਿ ਅਸੀਂ $6200 ਕਢਾ ਸਕਾਂਗੇ ਜਦੋਂ ਸਾਡਾ ਅਕਾਊਂਟ ਐਕਟੀਵੇਟ ਹੋ ਜਾਏਗਾ Canada ਜਾ ਕੇ।
ਜਸਮੀਤ ਜੀ, ਜਿਵੇਂ ਪਹਿਲਾਂ $10,000 ਫੀਸ ਸੀ, GIC ਸੀ $10,000, ਹੁਣ 20,000 ਤੋਂ ਜ਼ਿਆਦਾ ਹੋ ਗਿਆ। ਇਹਦਾ ਮਤਲਬ ਹੈ ਅਗਰ ਸਟੂਡੈਂਟ ਐਫੀਸ਼ੀਐਂਟ ਮੈਨੇਜਮੈਂਟ ਕਰੇ ਤੇ ਉਹ $10,000 ਨੂੰ ਆਪਣੀ ਲਿਵਿੰਗ ਲਈ ਯੂਟਿਲਾਈਜ਼ ਕਰੇ ਤੇ ਬਾਕੀ $10,000 ਤਾਂ ਉਹ ਸੇਵ ਕਰ ਹੀ ਸਕਦਾ ਐਟਲੀਸਟ, ਕਿ ਜੇ ਉਹਨੇ ਆਪਣੀ ਟਿਊਸ਼ਨ ਫੀਸ ਦੇਣੀ ਹੈ ਅਗਲੇ ਸਾਲ ਦੀ।
ਸੋ ਅਸਲੀ ਗੱਲ ਤਾਂ ਇਹ ਹੈ ਸੁਰਿੰਦਰ ਜੀ, ਕੋਈ ਵੀ GIC ਨਹੀਂ ਕਢਾਉਂਦਾ ਸੀ। ਸੋ ਜਿਹੜੇ ਵੀ ਬੱਚੇ ਇੱਥੋਂ ਜਾਂਦੇ ਸੀ, ਉਹ GIC ਨਹੀਂ ਕਢਾਉਂਦੇ ਸੀ। ਉਹ 90% ਸਟੂਡੈਂਟ ਜਿਹੜੇ ਸਿਆਣੇ ਬੱਚੇ ਇੱਥੋਂ ਜਾਂਦੇ ਸੀ, ਉਹ ਬੱਚੇ ਉਹ GIC ਨੂੰ ਨੈਕਸਟ ਈਅਰ ਟਿਊਸ਼ਨ ਫੀਸ 'ਚ ਯੂਜ਼ ਕਰਦੇ ਸੀ, because van ਦੇ ਲੈਂਡ ਉਹ ਥੋੜ੍ਹੇ ਬਹੁਤੇ ਪੈਸੇ ਇੱਥੋਂ ਲੈ ਕੇ ਜਾਂਦੇ ਆ, 1000 1500 ਡਾਲਰ ਉਹ ਘਰੋਂ ਲੈ ਕੇ ਜਾਂਦੇ ਆ। ਉਹਦੇ ਨਾਲ ਇਨੀਸ਼ੀਅਲ ਉਹਨਾਂ ਨੇ ਆਪਣਾ ਰੈਂਟ ਦਾ ਡਿਪੋਜ਼ਿਟ ਦੇਣਾ, ਉਹ ਦੇ ਦਿੰਦੇ ਆ, ਇਨੀਸ਼ੀਅਲ ਖਰਚਾ ਦੇ ਦਿੰਦੇ ਆ।
ਔਰ ਜਿਹੜਾ ਉਹ ਪੈਸਾ ਹੈਗਾ ਉਹ ਅਰਨਿੰਗ ਸ਼ੁਰੂ ਕਰ ਦਿੰਦੇ ਆ। ਸੋ ਜਦੋਂ ਆਪਾਂ ਅਰਨਿੰਗ ਸ਼ੁਰੂ ਕਰ ਦਿੰਦੇ ਆ, ਉਹਦੇ ਨਾਲ ਆਪਣਾ ਉਹ ਲਿਵਿੰਗ ਐਕਸਪੈਂਸ ਕੱਢੀ ਜਾਂਦੇ ਆ। ਔਰ 90% ਬੱਚੇ ਕੰਮ ਕਰ ਰਹੇ ਆ। ਦੇਖੋ, 10% ਬੱਚੇ ਇਦਾਂ ਦੇ ਹੋਣਗੇ ਜਿਹੜੇ ਕੰਮ ਨਹੀਂ ਕਰ ਰਹੇ, 90% ਬੱਚੇ ਕੰਮ ਕਰ ਰਹੇ ਆ Canada 'ਚ।
ਤੁਸੀਂ Canada ਤੋਂ ਹੀ ਮੁੜੇ ਹੋ, 2-4 ਦਿਨ ਪਹਿਲਾਂ ਤੁਸੀਂ Canada ਜਾ ਕੇ ਆਏ ਹੋ। ਅੱਜ ਦੇ ਸਮੇਂ 'ਚ ਕੋਈ ਇੱਕ ਵਿਦਿਆਰਥੀ ਘੱਟੋ ਘੱਟ ਕਿੰਨੇ ਡਾਲਰਸ ਦੇ ਨਾਲ Canada 'ਚ ਆਪਣਾ ਮਹੀਨਾ ਵਧੀਆ ਆਪਣੀ ਜ਼ਿੰਦਗੀ ਉੱਥੇ ਸਪੈਂਡ ਕਰ ਸਕਦਾ ਹੈ?
ਸੀ ਦੇਖੋ, ਜੇ ਬਰੈਂਪਟਨ ਦੀ ਅਸੀਂ ਗੱਲ ਕਰੀਏ ਤਾਂ ਅਕੋਮੋਡੇਸ਼ਨ ਜੇ ਅਸੀਂ ਸ਼ੇਅਰਿੰਗ ਚ ਲੈਂਦੇ ਆ ਤਾਂ 500 ਤੋਂ 600 ਡਾਲਰ ਚ ਮਿਲ ਜਾਂਦੀ ਹੈ। ਬਟ ਜੇ ਅਸੀਂ ਛੋਟੇ ਸ਼ਹਿਰਾਂ ਦੀ ਗੱਲ ਕਰੀਏ ਤਾਂ 500-600 ਡਾਲਰ ਚ ਸਾਨੂੰ ਚੰਗੀ ਅਕੋਮੋਡੇਸ਼ਨ ਮਿਲ ਜਾਂਦੀ ਹੈ। ਸੋ ਅੱਛੀ ਅਕੋਮੋਡੇਸ਼ਨ ਮਿਲ ਜਾਂਦੀ ਹੈ। ਸੋ ਥੋੜਾ ਜਿਹਾ ਡਿਫਰੈਂਸ ਤਾਂ ਰਹੇਗਾ ਹੀ ਬਰੈਂਪਟਨ ਔਰ ਛੋਟੇ ਸ਼ਹਿਰਾਂ 'ਚ। ਸੋ ਜੇ 5-600 ਡਾਲਰ ਦੀ ਤੁਹਾਡੇ, ਕੀ ਕਹਿੰਦੇ ਆ, ਅਕੋਮੋਡੇਸ਼ਨ ਹੈ ਤਾਂ 5-600 ਡਾਲਰ ਹੀ ਤੁਹਾਡਾ ਗਰੋਸਰੀ ਦਾ ਖਰਚਾ ਹੈਗਾ। ਜੇ ਆਪਾਂ ਬੱਸ ਪਾਸ ਵਗੈਰਾ ਲਾ ਲਈਏ ਤਾਂ ਮੰਥਲੀ ਜਿਹੜਾ ਐਕਸਪੈਂਸ ਹੈਗਾ ਉਹ 1000 ਤੋਂ 1200 ਡਾਲਰ ਇੱਕ ਬੱਚੇ ਦਾ ਆ ਹੀ ਰਿਹਾ ਲਿਵਿੰਗ ਕਾਸਟ ਦਾ। ਉਹਦੇ ਵਿੱਚ ਮੈਂ ਇਹ ਨਹੀਂ ਲਾ ਰਿਹਾ ਕਿ ਤੁਸੀਂ ਬਾਹਰ ਕਿੰਨਾ ਖਾਂਦੇ ਹੋ, because ਜੇ ਤੁਸੀਂ ਰੋਜ਼ ਬਾਹਰ ਖਾਓਗੇ ਤਾਂ 2000 ਡਾਲਰ ਵੀ ਘੱਟ ਪੈਣਾ। ਸੋ ਸਟੂਡੈਂਟਸ, ਇਹ ਡਿਪੈਂਡ ਕਰੇਗਾ ਕਿ ਤੁਸੀਂ ਕਿੰਨੇ ਕੰਜ਼ਰਵੇਟਿਵਲੀ ਚੱਲਦੇ ਹੈਗੇ ਹੋ। ਸੋ ਇੱਕ ਮੀਲ 5 ਡਾਲਰ ਦੀ ਵੀ ਆਉਂਦੀ ਹੈ ਤੇ ਇੱਕ ਮੀਲ 20 ਡਾਲਰ ਦੀ ਵੀ ਆਉਂਦੀ ਹੈ। ਆਪਾਂ ਸੰਡੇ ਦੇ ਸੰਡੇ ਬਾਹਰੋਂ ਖਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਇਹ ਕਿ ਚਲੋ ਐਕਸਪਲੋਰ ਕਰਨਾ, ਘੁੰਮਣ ਫਿਰਨ ਗਏ, ਆਪਾਂ ਯੂਜ਼ ਕਰ ਸਕਦੇ ਹਾਂ ਪੈਸਾ ਥੋੜਾ ਜਿਹਾ ਸਮਝਦਾਰੀ ਦੇ ਨਾਲ। ਔਰ ਮੇਰੀ ਸਾਰਿਆਂ ਨੂੰ ਇਹ ਐਡਵਾਈਸ ਹੈ ਕਿ ਕਾਫੀ ਸਾਰੇ ਬੱਚੇ ਅਪਸੈਟ ਹੋ ਜਾਂਦੇ ਆ Canada ਜਾ ਕੇ, ਕਿਉਂਕਿ ਉਹ ਖਰਚੇ ਬੜੇ ਜ਼ਿਆਦਾ ਆਪਣੇ ਕ੍ਰੀਏਟ ਕਰ ਲੈਂਦੇ ਆ। ਸੋ ਮੈਂ ਸਟੂਡੈਂਟਸ ਨੂੰ ਇਹੀ ਐਡਵਾਈਸ ਕਰਾਂਗਾ ਕਿ ਆਪਾਂ ਉੱਥੇ ਪਹੁੰਚ ਕੇ ਇਨੀਸ਼ੀਅਲੀ ਕੋਈ ਆਈਫੋਨ ਨਾ ਲਈਏ, ਕੋਈ ਕਾਰ ਨਾ ਲਈਏ ਔਰ ਪ੍ਰੈਸ਼ਰ 'ਚ ਨਾ ਆਈਏ, ਕੋਈ ਇਦਾਂ ਦੀ ਬਾਉਂਡੇਸ਼ਨ 'ਚ ਨਾ ਪਈਏ, ਤਾਂ ਕਿ ਉਹ ਖਰਚਾ ਸਾਡੇ ਲਈ ਇੱਕ ਬਹੁਤ ਵੱਡਾ ਐਕਸਪੈਂਸ ਬਣ ਜਾਏ ਔਰ ਸਾਨੂੰ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਜਾਏ।
ਬਿਲਕੁਲ ਠੀਕ ਹੈ। ਸੋ ਤੁਸੀਂ ਆਪਣੀ ਸਧਾਰਨ ਲਿਵਿੰਗ ਅਗਰ ਉੱਥੇ ਰੱਖੋਗੇ ਤੇ ਤੁਸੀਂ ਆਪਣੇ ਪੈਸੇ ਸੇਵ ਵੀ ਕਰ ਸਕੋਗੇ। ਇਹਦੇ ਨਾਲ ਸਟੂਡੈਂਟਸ ਨੂੰ ਬਹੁਤ ਵੱਡਾ ਹੈਲਪ ਹੋ ਸਕਦਾ ਹੈ। ਸੋ ਜਸਮੀਤ ਜੀ, ਇਹਦਾ ਮਤਲਬ ਇਹ ਮੰਨੀਏ ਕਿ GIC, ਜਿਹਨੂੰ ਬਹੁਤ ਵੱਡਾ ਇੱਕ ਹਊਏ ਦੇ ਤੌਰ ਤੇ ਦੇਖਿਆ ਜਾ ਰਿਹਾ ਸੀ, ਹੌਲੀ ਹੌਲੀ ਹੁਣ 20,000 ਡਾਲਰ, ਮੈਨੂੰ ਲੱਗਦਾ ਅਗਰ ਸਟੂਡੈਂਟ 20,000 ਡਾਲਰ ਦੀ GIC ਕਰਕੇ ਜਾਂਦਾ ਹੈ ਤੇ ਹੁਣ ਕੋਈ ਉਹ ਚੁਭਣ ਵਾਲੀ ਗੱਲ ਨਹੀਂ ਰਹੀ।
ਮੈਨੂੰ ਨਹੀਂ ਲੱਗਦਾ ਹੈ ਕਿ 1 ਜਨਵਰੀ ਨੂੰ ਇੱਕ ਤੋਹਫਾ ਮਿਲਿਆ ਸਾਰੇ ਬੱਚਿਆਂ ਨੂੰ ਕਿ 6200 ਡਾਲਰ ਇੱਕ ਬਹੁਤ ਹੀ ਕੰਫਰਟੇਬਲ ਅਮਾਉਂਟ ਹੈਗਾ, ਵੱਡਾ ਅਮਾਉਂਟ ਹੈਗਾ। CIBC bank ਨੇ ਕਿਹਾ ਤੁਸੀਂ ਕਢਾ ਸਕਦੇ ਹੋ। ਸੋ ਸਟੂਡੈਂਟਸ, ਜਦੋਂ ਤੁਸੀਂ 6200 ਡਾਲਰ ਕਢਾ ਸਕਦੇ ਹੋ ਤਾਂ ਇਹਦਾ ਮਤਲਬ ਹੈ ਕਿ ਪਿੱਛੇ 14,000, 14,500 ਡਾਲਰ ਤੁਹਾਡੇ ਖਾਤੇ 'ਚ ਰਹਿ ਗਿਆ। ਸੋ 14,500 ਡਾਲਰ ਹੀ ਮੈਂ ਤਾਂ ਸਮਝ ਕੇ ਚੱਲਾਂਗਾ ਕਿ GIC ਹੋਇਆ। ਹਾਂਜੀ, ਪੋਰਟਲ ਤੇ ਅਪਲੋਡ ਹੋ ਗਿਆ ਕਿ 20,635 ਦਾ GIC ਹੁਣ ਲਾਉਣਾ ਪੈਣਾ। ਸੋ ਸਟੂਡੈਂਟਸ, ਆਪਾਂ ਸਲੋਲੀ ਉਹ ਪੈਸੇ ਨੂੰ ਜ਼ਰੂਰ ਦੇਣਾ ਹੀ ਪੈਣਾ, ਪਰ Canada ਤੋਂ ਇਲਾਵਾ ਜੇ ਅਸੀਂ ਕਹੀਏ ਸੈਟਲਮੈਂਟ ਲਈ ਸਾਡੇ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ ਹੈਗੀ। ਸੋ ਸਟੂਡੈਂਟਸ, ਜੇ ਅਸੀਂ ਕਹੀਏ ਤਾਂ Canada ਹੀ ਇੱਕ ਬਹੁਤ ਅੱਛੀ ਆਪਸ਼ਨ ਹੈ। ਸਾਰੇ ਬੱਚਿਆਂ ਨੂੰ ਉੱਥੇ ਕੰਮ ਮਿਲ ਰਿਹਾ। ਇਦਾਂ ਦਾ ਕੋਈ ਨੈਗੇਟਿਵ ਹੋਣ ਦੀ ਗੱਲ ਨਹੀਂ ਹੈਗੀ ਕਿ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ। ਮੈਨੂੰ ਛੋਟੇ ਸ਼ਹਿਰਾਂ ਤੋਂ ਲੈ ਕੇ ਵੱਡੇ ਸ਼ਹਿਰਾਂ 'ਚ ਵੀ ਸਟੂਡੈਂਟਸ ਨੂੰ ਕੰਮ ਮਿਲ ਰਿਹਾ। ਹੁਣ ਦੋ ਕੈਟਾਗਰੀ ਦੇ ਬੰਦੇ ਹੁੰਦੇ ਆ ਇੰਡੀਆ 'ਚ ਵੀ, ਉੱਦਾਂ ਦੇ ਬੰਦੇ ਹੈਗੇ ਜਿਹੜੇ ਘਰ ਵਿਹਲੇ ਬੈਠੇ ਆ ਔਰ ਦੂਜੀ ਕੈਟਾਗਰੀ ਦੇ ਬੰਦੇ ਹੈਗੇ ਜਿਹੜੇ ਬਾਹਰ ਕੰਮ ਕਰ ਰਹੇ ਨੇ। ਸੋ ਉਹ ਕੈਟਾਗਰੀ ਦੇ ਬੰਦੇ Canada 'ਚ ਵੀ ਹੈਗੇ ਆ।
ਸੋ ਜੇ ਤੁਸੀਂ ਕੰਮ ਲੱਭਣ ਨਿਕਲੋਗੇ ਤਾਂ ਕੰਮ ਜ਼ਰੂਰ ਮਿਲੇਗਾ, ਪਰ ਜੇ ਤੁਸੀਂ ਘਰ ਬੈਠੇ ਹੋ ਔਰ ਕਹੋਗੇ ਕੰਮ ਆ ਕੇ ਤੁਹਾਨੂੰ ਕੋਈ ਦੇ ਦੇ, ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਜਸਮੀਤ ਜੀ ਨੇ ਸ਼ੇਅਰ ਕੀਤੀ ਹੈ। ਸਕਰੀਨ ਤੇ ਨੰਬਰ ਹੈ 90413 90412। ਤੁਸੀਂ ਨੈਕਸਟ ਇਨਟੇਕਸ ਲਈ, ਚਾਹੇ ਉਹ ਰੋਲਿੰਗ ਇਨਟੇਕਸ ਨੇ, ਛੋਟੇ ਛੋਟੇ ਇਨਟੇਕਸ ਨੇ, ਜਾਂ ਤੁਸੀਂ ਮਈ ਔਰ ਸੈਪਟੈਂਬਰ ਦੇ ਲਈ ਜਸਮੀਤ ਜੀ ਦੀ ਟੀਮ ਦੇ ਨਾਲ ਗੱਲ ਕਰ ਸਕਦੇ ਹੋ, ਪਰਸਨਲੀ ਵੀ ਜਸਮੀਤ ਜੀ ਨੂੰ ਮਿਲ ਸਕਦੇ ਹੋ।
ਪਰ ਸਾਡੇ ਸੈਮੀਨਾਰ ਹੋਣ ਜਾ ਰਹੇ ਨੇ। 16 ਜਨਵਰੀ ਨੂੰ ਸਾਡਾ ਸੈਮੀਨਾਰ ਹੈ ਚੰਡੀਗੜ੍ਹ ਹੋਟਲ JW Marriott 'ਚ ਔਰ 17 ਜਨਵਰੀ ਨੂੰ ਸਾਡਾ ਸੈਮੀਨਾਰ ਹੈ ਜਲੰਧਰ 'ਚ ਹੋਟਲ ਰਾਮਾਡਾ 'ਚ। 18 ਜਨਵਰੀ ਨੂੰ ਸਾਡਾ ਸੈਮੀਨਾਰ ਹੈਗਾ ਲੁਧਿਆਣੇ ਹੋਟਲ ਪਾਰਕ ਪਲਾਜ਼ਾ 'ਚ। ਸੋ ਇਹਨਾਂ ਸੈਮੀਨਾਰ ਦਾ ਹਿੱਸਾ ਬਣੋ। ਕੋਈ ਵੀ ਡਾਊਟ ਹੈ, ਉਹ ਜ਼ਰੂਰ ਆਪਣੇ ਕਲੀਅਰ ਕਰੋ ਆ ਕੇ। GIC ਬਾਰੇ ਡਾਊਟ ਹੈ, Colleges ਬਾਰੇ ਡਾਊਟ ਹੈ, ਕੋਰਸਿਸ ਬਾਰੇ ਡਾਊਟ ਹੈ, Colleges ਦੇ ਨੁਮਾਇੰਦਿਆਂ ਨੂੰ ਮਿਲੋ ਔਰ ਆਪਣੇ ਸਾਰੇ ਡਾਊਟਸ ਜ਼ਰੂਰ ਕਲੀਅਰ ਕਰੋ।
ਚਲੋ, thank you so much ਜੀ, thank you so much.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.